ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਈ ਵਾਰੀ ਕੀ ਹੁੰਦਾ ਕਿ ਆਪਾਂ ਨੂੰ ਕੋਈ ਬੰਦਾ ਗੱਲ ਇਹੋ ਜਿਹੀ ਕਹਿੰਦਾ ਕਿ ਆਪਾਂ ਆਪਣੇ ਮੁੱਦੇ ਤੋਂ ਭਟਕ ਜਾਂਦੇ ਹਾਂ, ਜਾਂ ਆਪਾਂ ਕਈ ਵਾਰੀ ਕੋਈ ਬੰਦਾ ਆਪਣੇ ਨਾਲ ਮਾੜਾ ਬਿਹੇਵ ਕਰਦਾ ਜਾਂ ਗਲਤ ਬੋਲ ਜਾਂਦਾ, ਤਾਂ ਆਪਾਂ ਸੋਚਦੇ ਹਾਂ ਵੀ ਉਹਨੂੰ ਉਸੇ ਤਰ੍ਹਾਂ ਹੀ ਜਵਾਬ ਦਿੱਤਾ ਜਾਵੇ। ਪਰ ਮੇਰਾ ਮੰਨਣਾ ਇਹ ਹੈ ਵੀ ਜੇ ਕੋਈ ਬੰਦਾ ਮਾੜਾ ਤਾਂ ਆਪਾਂ ਉਹਦੇ ਨਾਲ ਮਾੜਾ ਜਿਹੜਾ ਵਿਵਹਾਰ ਆ ਉਹ ਨਾ ਕਰਨੇ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਉਹ ਬੰਦਾ ਗਲਤ ਆ, ਜੇ ਆਪਾਂ ਵੀ ਉਹਦੇ ਨਾਲ ਗਲਤ ਹੋ ਗਏ ਤੇ ਆਪਣੇ ਤੇ ਉਹਦੀ ਸੋਚ ਦੇ ਵਿੱਚ ਫਿਰ ਫਰਕ ਕੀ ਰਹਿ ਗਿਆ? ਪਹਿਲੀ ਗੱਲ ਤਾਂ ਇਹ ਆ, ਜੇ ਉਹ ਬੰਦਾ ਗਲਤ ਆ, ਆਪਾਂ ਵੀ ਉਹਦੇ ਨਾਲ ਗਲਤ ਵਰਤਾਵ ਕੀਤਾ ਜਾਂ ਉਹਨੇ ਮੰਦੀ ਸ਼ਬਦਾਵਲੀ ਵਰਤੀ ਆਪਣੇ ਨਾਲ, ਆਪਾਂ ਵੀ ਉਹੀ ਵਰਤੀ, ਫਿਰ ਆਪਣੀ ਤੇ ਉਹਦੀ ਸੋਚ ਦੇ ਵਿੱਚ ਫਰਕ ਕੀ ਰਹਿ ਗਿਆ? ਸੋ ਆਪਾਂ ਉਹਨੂੰ ਆਪਣੇ ਫਰਜ਼ਾਂ ਪ੍ਰਤੀ ਪ੍ਰਤੀ ਆਪਣੇ ਫਰਜ਼ ਜਿਹੜੇ ਉਹ ਸਮਝਣੇ ਚਾਹੀਦੇ ਆ। ਇਨਸਾਨੀਅਤ ਨਹੀਂ ਮਰਨ ਦੇਣੀ ਚਾਹੀਦੀ ਅੰਦਰੋਂ। ਮੇਨ ਜਿਹੜੀ ਗੱਲ ਆ, ਇਨਸਾਨੀਅਤ ਨੂੰ ਜਿਉਂਦੇ ਰੱਖਣਾ ਜਿਹੜਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਇਨਸਾਨ ਆ ਉਹ ਹੈ ਹੀ ਇਨਸਾਨੀਅਤ ਦੇ ਨਾਲ। ਸੋ ਇੱਕ ਤੁਹਾਡੇ ਨਾਲ ਕਹਾਣੀ ਸ਼ੇਅਰ ਕਰਦੇ ਹਾਂ, ਜੇ ਚੰਗੀ ਲੱਗੀ ਕਮੈਂਟ ਸ਼ੇਅਰ ਜ਼ਰੂਰ ਕਰਿਓ। ਇੱਕ ਵਾਰੀ ਕੀ ਹੋਇਆ ਕਿ ਇੱਕ ਫਕੀਰ ਸਾਧੂ ਇਸ਼ਨਾਨ ਕਰਨ ਜਾਂਦਾ ਨਦੀ 'ਤੇ, ਉਹਦੇ ਇੱਕ ਠੂੰਹਾ ਡੰਗ ਮਾਰਦਾ ਬਿੱਛੂ, ਉਹਨੂੰ ਫੜ ਕੇ ਪਾਸੇ ਰੱਖ ਦਿੰਦਾ। ਦੂਜੇ ਦਿਨ ਫੇਰ ਜਾਂਦਾ, ਉਹਦੇ ਫੇਰ ਉਹ ਬਿੱਛੂ ਡੰਗ ਮਾਰਦਾ। ਉਹ ਫਕੀਰ, ਉਹ ਬਾਬਾ ਉਹਨੂੰ ਫੜ ਕੇ ਫੇਰ ਪਾਸੇ ਰੱਖ ਦਿੰਦਾ। ਤੀਜੇ ਦਿਨ ਫੇਰ ਜਾਂਦਾ, ਤੀਜੇ ਦਿਨ ਵੀ ਉਹ ਬਿੱਛੂ ਉਹਦੇ ਡੰਗ ਮਾਰਦਾ। ਉਹ ਬਾਬਾ ਉਹਨੂੰ ਉਹਦੇ ਗੁੱਸਾ ਨਹੀਂ ਕਰਦਾ, ਉਹਨੂੰ ਫੇਰ ਫੜ ਕੇ ਪਾਸੇ ਰੱਖ ਦਿੰਦਾ। ਉਹਨੂੰ ਕੋਈ ਸਵਾਲ ਕਰਦਾ ਵੀ ਬਾਬਾ ਜੀ, ਤੁਹਾਡੇ ਰੋਜ਼ ਡੰਗ ਮਾਰਦਾ ਇਹ, ਤੁਸੀਂ ਇਹਨੂੰ ਮਾਰਦੇ ਕਿਉਂ ਨਹੀਂ? ਤੇ ਉਹ ਬਾਬਾ ਜੀ ਨੇ ਬੜੇ ਸੋਹਣਾ ਉਹਨੂੰ ਉੱਤਰ ਦਿੱਤਾ। ਉਹ ਕਹਿੰਦਾ ਵੀ ਇਹ ਬਿੱਛੂ ਹੋ ਕੇ, ਇੱਕ ਜਾਨਵਰ ਹੋ ਕੇ ਆਪਦਾ ਫਰਜ਼ ਨਹੀਂ ਭੁੱਲਦਾ, ਡੰਗ ਮਾਰਨਾ ਨਹੀਂ ਭੁੱਲਦਾ, ਤੇ ਮੈਂ ਇਨਸਾਨ ਹੋ ਕੇ ਆਪਦਾ ਜਿਹੜਾ ਫਰਜ਼ ਕਿਵੇਂ ਭੁੱਲ ਜਾਂ? ਮੈਂ ਗੁੱਸਾ ਕਿਉਂ ਕਰਾਂ? ਇਹ ਇੱਕ ਜਾਨਵਰ ਆ, ਇਹ ਆਪਦਾ ਫਰਜ਼ ਨਿਭਾਉਂਦਾ, ਮੈਂ ਇਹਨੂੰ ਕਿਉਂ ਮਾਰਾਂ? ਸੋ ਬਹੁਤ ਸੋਹਣੀ ਸਿੱਖਿਆ ਸਾਨੂੰ ਇਸ ਕਹਾਣੀ ਤੋਂ ਮਿਲਦੀ ਆ ਕਿ ਸਾਨੂੰ ਆਪਦੇ ਅੰਦਰੋਂ ਜਿਹੜੀ ਇਨਸਾਨੀਅਤ ਆ ਉਹ ਨਹੀਂ ਮਰਨੀ ਚਾਹੀਦੀ। ਆਪਾਂ ਕਿਸੇ ਵੀ ਲੈਵਲ 'ਤੇ ਜਾ ਵੜੋ, ਇਨਸਾਨੀਅਤ ਤੇ ਜਿਹੜੇ ਆਪਦੇ ਗੁਣ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਗੁਣਾਂ ਕਰਕੇ ਹੀ ਬੰਦਾ ਚੰਗਾ ਬਣਦਾ। ਇਨਸਾਨੀਅਤ ਹੈ ਤਾਂ ਇਨਸਾਨ ਹੈ। ਇਨਸਾਨੀਅਤ ਬਹੁਤ ਜ਼ਰੂਰੀ ਆ। ਸੋ ਇਨਸਾਨੀਅਤ ਜਿੰਦਾਬਾਦ, ਜ਼ਿੰਦਗੀ ਜਿੰਦਾਬਾਦ। ਵੀਡੀਓ ਚੰਗੀ ਲੱਗੀ ਸ਼ੇਅਰ ਤੇ ਲਾਈਕ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।